ਸਾਬਕਾ ਮੰਤਰੀ Mohinder KP ਦੇ ਬੇਟੇ ਦੀ ਮੌਤ ਦਾ ਮਾਮਲਾ ਹੈ। ਪੁਲਿਸ ਨੇ ਕ੍ਰੇਟਾ ਚਾਲਕ ਖਿਲਾਫ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ ਹੈ। ਕ੍ਰੇਟਾ ਚਾਲਕ ਗੁਰਸ਼ਰਨ ਸਿੰਘ ਉਰਫ ਪ੍ਰਿੰਸ ਦੇ ਖਿਲਾਫ ਐਲਓਸੀ ਜਾਰੀ ਕੀਤੀ ਗਈ ਹੈ। ਮੁਲਜ਼ਮ ਪ੍ਰਿੰਸ ਬਹੱਤਰ ਘੰਟੇ ਬਾਅਦ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਮਾਮਲੇ ਦੇ ਵਿੱਚ ਮੁਲਜ਼ਮ ਦੇ ਖਿਲਾਫ ਗੈਰ ਜ਼ਮਾਨਤੀ ਧਾਰਾਵਾਂ ਵੀ ਜੋੜੀਆਂ ਗਈਆਂ ਨੇ। ਪ੍ਰਿੰਸ ਦੀ ਭਾਲ ਦੇ ਲਈ ਜਲੰਧਰ, ਲੁਧਿਆਣਾ ਤੇ ਚੰਡੀਗੜ੍ਹ ਦੇ ਛਾਪੇਮਾਰੀ ਕੀਤੀ ਜਾ ਰਹੀ ਹੈ। ਜਲੰਧਰ ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਦਰਅਸਲ ਚਾਰ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਸੀ। ਕ੍ਰੇਟਾ ਚਾਲਕ ਪ੍ਰਿੰਸ ਨੇ ਤਿੰਨ ਗੱਡੀਆਂ ਨੂੰ ਬੁਰੀ ਤਰ੍ਹਾਂ ਦੇ ਨਾਲ ਟੱਕਰ ਮਾਰੀ ਸੀ। ਹਾਦਸੇ ਦੇ ਵਿੱਚ Mohinder KP ਦੇ ਬੇਟੇ richi kp ਦੀ ਮੌਤ ਹੋ ਗਈ ਸੀ। ਮਾਮਲੇ ਦੇ ਵਿੱਚ ਇੱਕ ਹੋਰ ਕਾਰ ਚਾਲਕ ਵਿਸ਼ੂ ਕਪੂਰ ਦੇ ਖਿਲਾਫ ਵੀ ਐਫ ਆਈ ਆਰ ਦਰਜ ਕੀਤੀ ਗਈ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਹਿਜ ਨੇਜਾ ਜੁੜ ਚੁੱਕੇ ਨੇ। ਸਹਿਜ, ਪੁਲਿਸ ਨੇ ਕ੍ਰੇਟਾ ਚਾਲਕ ਦੇ ਖਿਲਾਫ ਲੁੱਕਆਊਟ ਸਰਕੂਲਰ ਜਾਰੀ ਕੀਤਾ ਹੈ। ਕੀ ਅਜੇ ਤੱਕ ਇਸ ਚਾਲਕ ਦਾ ਕੋਈ ਮੁਲਜ਼ਮ ਦਾ ਥੋ ਪਤਾ ਲੱਗ ਸਕਿਆ?
ਬਿਲਕੁਲ, ਗੱਲ ਕਰੀਏ ਤਾਂ ਜਦੋਂ ਹਾਦਸਾ ਹੁੰਦਾ, ਕਰੇਟਾ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਜਾਂਦਾ, ਤਾਂ ਹਿੱਟ ਐਂਡ ਰਨ ਕੇਸ ਜਿਹੜਾ ਹੁਣ ਬਣ ਚੁੱਕਿਆ ਹੈਗਾ, ਕਿਉਂਕਿ ਹਾਦਸੇ ਦੌਰਾਨ ਜਿਹੜੀ ਹੈ ਪੂਰਵ ਮੰਤਰੀ ਦੇ ਬੇਟੇ ਦੀ ਮੌਤ ਹੋ ਗਈ ਹੈ। ਦੂਸਰੀ ਤਰਫ ਅਗਰ ਦੂਜੀ ਗੱਡੀ ਦੀ ਗੱਲ ਕਰੀਏ ਗ੍ਰੈਂਡ ਵਿਟਾਰਾ ਦੀ, ਜਿਹਦੇ ਵਿੱਚ ਮੀਆਂ ਬੀਬੀ ਤੇ ਉਹਨਾਂ ਦੀ ਅੱਠ ਤੋਂ ਗਿਆਰਾਂ ਸਾਲ ਦੀ ਬੱਚੀ ਸੀਗੀ, ਉਹ ਵੀ ਇਸ ਮਾਮਲੇ ਵਿੱਚ ਜਿਹੜੀ ਹੈ ਘਾਇਲ ਹੋਈ ਹੈਗੀ ਹੈ। ਤਾਂ ਇਹ ਵੱਡਾ ਹਾਦਸਾ ਹੋਇਆ ਸੀਗਾ, ਉਸ ਦੌਰਾਨ ਉਹ ਮੌਕੇ ਤੋਂ ਭੱਜ ਜਾਣਾ ਬੜੀ ਵੱਡੀ ਗੱਲ ਹੈ। ਤਾਂ ਹੁਣ ਪੁਲਿਸ ਜਿਹੜੀ ਜਾਂਚ ਤਾਂ ਕਰ ਰਹੀ ਹੈ, ਲੇਕਿਨ ਜਿਹੜੀ ਹੈ ਉਹ ਗੁਰਸ਼ਰਨ ਸਿੰਘ ਪ੍ਰਿੰਸ ਹੈ, ਉਹ ਮੌਕੇ ਤੋਂ ਜਿਹੜਾ ਸ਼ਹਿਰ ਦੇ ਵਿੱਚ ਫੋਨ ਬੰਦ ਕਰਕੇ ਹੁਣ ਅੰਡਰਗਰਾਉਂਡ ਹੋ ਚੁੱਕਿਆ ਹੈ। ਪੁਲਿਸ ਹੁਣ ਕਾਲ ਡਿਟੇਲ ਕਢਵਾ ਕੇ ਚੈੱਕ ਕਰ ਰਹੀ ਉਸਦੀ ਹਾਦਸੇ ਤੋਂ ਬਾਅਦ ਕਿਹਦੀ ਕਿਤੇ ਨਾਲ ਗੱਲਬਾਤ ਹੋਈ ਹੈ। ਪੁਲਿਸ ਨੂੰ ਇੱਕ ਇਹ ਵੀ ਸ਼ੱਕ ਹੈ ਕਿ ਦਿੱਲੀ ਵਿੱਚ ਰਹਿਣ ਵਾਲੇ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਦੇ ਨਾਲ ਉਹਦੀ ਜਿਹੜੀ ਹੈ ਉੱਥੇ ਗੱਲਬਾਤ ਹੋਈ ਤੇ ਉੱਥੇ ਉਹ ਛਿਪਿਆ ਹੋ ਸਕਦਾ। ਤਾਂ ਹੁਣ ਪੁਲਿਸ ਜਿਹੜੀ ਹੈ ਦਿੱਲੀ ਵੀ ਰੇਡ ਕਰ ਰਹੀ ਹੈ, ਕਿਉਂਕਿ ਇੱਕ ਇਸਦੇ ਜਿਹੜੇ ਜੀਜਾ ਜੀ ਨੇ ਉਹਨਾਂ ਦਾ ਘਰ ਵੀ ਜਿਹੜੀ ਰੇਡ ਕੀਤੀ ਗਈ, ਲੇਕਿਨ ਉੱਥੋਂ ਜਿਹੜਾ ਕੀ ਹੈ ਪ੍ਰਿੰਸ ਨਹੀਂ ਮਿਲਿਆ। ਤਾਂ ਹੁਣ ਪੁਲਿਸ ਜਿਹੜੀ ਹੈ ਉਹਨਾਂ ਦੇ ਬਾਕੀ ਰਿਸ਼ਤੇਦਾਰਾਂ ਘਰ ਰੇਡ ਕਰ ਰਹੀ ਹੈ ਤਾਂ ਕਿ ਜਿਹੜਾ ਪ੍ਰਿੰਸ ਨੂੰ ਗ੍ਰਿਫਤਾਰ ਕੀਤਾ ਜਾ ਸਕੇ, ਕਿਉਂਕਿ ਇੱਕ ਵੱਡਾ ਹਾਦਸਾ ਜਿਹੜਾ ਜਲੰਧਰ ਦੇ ਵਿੱਚ ਹੋਇਆ, ਕਿਉਂਕਿ ਅਣਗਹਿਲੀ ਜਿਹੜੀ cctv ਸਾਹਮਣੇ ਆਈ ਸੀ, ਕਰੇਟਾ ਜਿਹੜਾ ਕਾਰ ਚਾਲਕ ਹੈ ਉਹ ਗਲੀ ਦੇ ਵਿੱਚੋਂ ਕਾਫੀ ਤੇਜ਼ ਰਫ਼ਤਾਰ ਆਉਂਦਾ ਹੈ, ਤਾਂ ਉਸ ਦੇ ਵੱਲੋਂ ਜਿਹੜੀ ਹੈ ਫੋਰਚੂਨਰ ਨੂੰ ਟੱਕਰ ਮਾਰੀ ਜਾਂਦੀ ਹੈ। ਟੱਕਰ ਤੋਂ ਬਾਅਦ ਵਿਟਾਰਾ 'ਚ ਵੱਜਦੇ ਆ, ਤਾਂ ਉਸ ਤੋਂ ਬਾਅਦ ਵੱਡਾ ਹਾਦਸਾ ਹੁੰਦਾ। ਔਰ ਜਾਣਕਾਰ ਇਹ ਵੀ ਦੱਸਦੇ ਨੇ, ਜਿਹੜੇ ਪ੍ਰਿੰਸ ਦੇ ਰਿਸ਼ਤੇਦਾਰ ਜਾਂ ਜਿਹੜੇ ਜਾਣਕਾਰ ਨੇ, ਉਹ ਦੱਸਦੇ ਕਿ ਉਹ ਹਮੇਸ਼ਾ ਜਿਹੜਾ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਰਹਿੰਦਾ ਹੈਗਾ।
ਜੀ ਹੂੰ
ਤਾਂ ਪੁਲਿਸ ਨੂੰ ਇਹ ਵੀ ਡਰ ਹੈ ਕਿ ਉਸ ਸਮੇਂ ਵੀ ਉਸਨੇ ਜਿਹੜੀ ਸ਼ਰਾਬ ਪੀਤੀ ਹੋਵੇਗੀ, ਤਾਂ ਤਾਂ ਕਰਕੇ ਜਿਹੜੀ ਹੈ ਹਿੱਟ ਐਂਡ ਰਨ ਕੇਸ, ਗੈਰ ਜ਼ਮਾਨਤੀ ਧਾਰਾਵਾਂ ਜਿਹੜੀਆਂ ਕਰਕੇ ਕੇਸ ਸਟਰੋਂਗ ਕੀਤਾ ਗਿਆ ਹੈਗਾ, ਤਾਂ ਕਿ ਜਿਹੜਾ ਮਾਮਲੇ ਵਿੱਚ ਸਖਤੀ ਨਾਲ ਕਾਰਵਾਈ ਅੱਗੇ ਆਉਣ ਵਾਲੇ ਸਮੇਂ 'ਚ ਕੀਤੀ ਜਾਵੇ। ਔਰ ਨਾਲ ਦੇ ਨਾਲ ਤੁਹਾਨੂੰ ਦੱਸਣਾ ਚਾਹੂੰਗਾ, ਪੁਲਿਸ ਨੇ ਜਿਹੜਾ ਗ੍ਰੈਂਡ ਵਿਟਾਰਾ ਦੇ ਕਾਰ ਚਾਲਕ ਨੂੰ ਵੀ ਜਾਂਚ ਵਿੱਚ ਸ਼ਾਮਿਲ ਕੀਤਾ ਜਾ।
ਠੀਕ ਹੈ,
ਜੀ।
ਹਾਂ ਠੀਕ ਹੈ ਸਹਿਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸਾਬਕਾ ਮੰਤਰੀ Mohinder KP ਦੇ ਬੇਟੇ ਦੀ ਮੌਤ ਦਾ ਇਹ ਪੂਰਾ ਮਾਮਲਾ ਹੈ। ਪੁਲਿਸ ਨੇ ਕ੍ਰੇਟਾ ਚਾਲਕ ਦੇ ਖਿਲਾਫ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ ਹੈ। ਮੁਲਜ਼ਮ ਪ੍ਰਿੰਸ ਬਹੱਤਰ ਘੰਟੇ ਬਾਅਦ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ।
ਅਗਲੀ ਵੱਡੀ ਖਬਰ B M W case ਦੇ ਨਾਲ ਜੁੜੀ ਹੋਈ ਹੈ। ਗਗਨਪ੍ਰੀਤ ਦੇ ਪਤੀ ਤੋਂ ਦਿੱਲੀ ਪੁਲਿਸ ਨੇ ਪੁੱਛਗਿੱਛ ਕੀਤੀ ਹੈ। ਦਿੱਲੀ ਪੁਲਿਸ ਨੇ ਪ੍ਰੀਖਿਤ ਕੱਕੜ ਤੋਂ ਸਵਾਲ ਜਵਾਬ ਕੀਤੇ ਨੇ। ਹਾਦਸਾ ਕਿਵੇਂ ਹੋਇਆ, ਪ੍ਰੀਖਿਤ ਕੱਕੜ ਨਹੀਂ ਦੱਸ ਪਾਏ, ਜੋ ਪੁਲਿਸ ਦਾ ਪੱਖ ਸਾਹਮਣੇ ਆਇਆ। ਪੁਲਿਸ ਦਾ ਕਹਿਣਾ ਕਿ ਗਗਨ ਗਗਨਪ੍ਰੀਤ ਜ਼ਖਮੀ ਨੂੰ ਆਪਣੇ ਨਾਲ ਲੈ ਕੇ ਚਲੀ ਗਈ। ਪ੍ਰੀਖਿਤ ਨੇ ਸਹੁਰੇ ਨੂੰ ਫੋਨ ਤੇ ਹਾਦਸੇ ਦੀ ਜਾਣਕਾਰੀ ਦਿੱਤੀ। ਹਾਦਸੇ ਵੇਲੇ ਮੁਲਜ਼ਮ ਗਗਨਪ੍ਰੀਤ B M W ਚਲਾ ਰਹੀ ਸੀ, ਜਦਕਿ ਗੱਡੀ ਦੇ ਵਿੱਚ ਉਹਨਾਂ ਦੇ ਪਤੀ, ਦੋ ਬੱਚੇ ਅਤੇ ਨੌਕਰਾਣੀ ਵੀ ਸਵਾਰ ਸਨ। ਤਾਂ B M W case ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਗਗਨਪ੍ਰੀਤ ਦੇ ਪਤੀ ਤੋਂ ਦਿੱਲੀ ਪੁਲਿਸ ਦੇ ਵੱਲੋਂ ਦਰਅਸਲ ਇਹ ਪੁੱਛਗਿੱਛ ਕੀਤੀ ਗਈ ਹੈ। ਦਿੱਲੀ ਪੁਲਿਸ ਨੇ ਪ੍ਰੀਖਿਤ ਕੱਕੜ ਤੋਂ ਸਵਾਲ ਜਵਾਬ ਕੀਤੇ ਨੇ। ਪੁਲਿਸ ਦਾ ਕਹਿਣਾ ਹੈ ਕਿ ਹਾਦਸਾ ਕਿਵੇਂ ਹੋਇਆ, ਪ੍ਰੀਖਿਤ ਕੱਕੜ ਨਹੀਂ ਦੱਸ ਪਏ ਦੱਸ ਪਾਏ। ਗਗਨਪ੍ਰੀਤ ਜ਼ਖਮੀ ਨੂੰ ਆਪਣੇ ਨਾਲ ਲੈ ਕੇ ਚਲੀ ਗਈ। ਪ੍ਰੀਖਿਤ ਨੇ ਸਹੁਰੇ ਨੂੰ ਫੋਨ ਤੇ ਹਾਦਸੇ ਦੀ ਜਾਣਕਾਰੀ ਦਿੱਤੀ ਸੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਦੀਪਕ ਬਿਸ਼ਟ ਜੁੜ ਚੁੱਕੇ ਨੇ। ਦੀਪਕ, ਕੀ ਕੋ ਜਾਣਕਾਰੀ ਜੋ ਕਿ ਹੁਣ ਦਿੱਲੀ ਪੁਲਿਸ ਦੇ ਵੱਲੋਂ ਪ੍ਰੀਖਿਤ ਕੱਕੜ ਨੂੰ ਵੀ ਸਵਾਲ ਜਵਾਬ ਕੀਤੇ ਗਏ ਨੇ, ਹੋਰ ਜਾਂਚ ਕਿੱਥੋਂ ਤੱਕ ਪਹੁੰਚੀ, ਹੁਣ ਤੱਕ ਕੀ ਕੋ ਜਾਣਕਾਰੀ ਸਾਹਮਣੇ ਆਈ ਹੈ?
देखिए परमिंदर, एक दिन पहले शाम को देर शाम को जो गगनप्रीत है उसके पति परीक्षित कक्कड़ दिल्ली पुलिस के धौलाकुआं कैंट पुलिस थाने में पहुंचे थे, क्योंकि उनसे इन्वेस्टिगेशन ज्वाइन करने के लिए दिल्ली पुलिस ने कहा था और वो अस्पताल से ठीक होने के बाद वहां पहुंचे थे। वहां पर पुलिस ने जब उनसे सवाल किए और ये पूछा कि इतनी दूरी तक आप लेकर गए थे गाड़ी, आपने क्या देखा, तो उन्होंने ये बताया कि ये एक्सीडेंट कैसे हो गया उन्हें बिल्कुल नहीं पता चल पाया, अचानक एक्सीडेंट हुआ, मेरी पत्नी बोलकर ये चले गई कि मैं इन्हें घायलों को अस्पताल लेकर जा रही हूँ, इसलिए मैंने अपने फादर इन लॉ को बता दिया कि उनका इलाज करना। तो ये सारी चीजें उसने बोला और कि ये भी कि मैं दूसरी टैक्सी में वहां पर चला गया था। अभी तक फिलहाल पुलिस का कहना है कि बेसिक पूछताछ की गई है, आने वाले समय में अगर उनसे पूछताछ की जरूरत होगी तो वो गगनप्रीत के पति को लेकर उसे जो है वो बुलाएंगे और कोशिश करेंगे। और आज जो है दो दिन की न्यायिक हिरासत के बाद गगनप्रीत का आज जमानत पर सुनवाई है। देखना ये होगा कि पुलिस क्या आधार रखती है और उनके वकील की तरफ से क्या आधार रखा जाता है। जी।
ਠੀਕ ਹੈ ਦੀਪਕ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ B M W ਦਾ ਦਰਅਸਲ ਇਹ ਪੂਰਾ ਕੇਸ ਹੈ। ਗਗਨਪ੍ਰੀਤ ਦੇ ਪਤੀ ਤੋਂ ਦਿੱਲੀ ਪੁਲਿਸ ਦੇ ਵੱਲੋਂ ਜੋ ਕਿ ਸਵਾਲ ਜਵਾਬ ਕੀਤੇ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਹਾਦਸਾ ਕਿਵੇਂ ਹੋਇਆ, ਪ੍ਰੀਖਿਤ ਕੱਕੜ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਦੇ ਪਾਏ।